ਤੇ ਇਹ ਕੀ ਚੀਜ਼ ਆ ਜਿਹੜਾ ਮੱਕੇ ਦੇ ਵਿੱਚ ਆਪਾਂ ਚੀਜ਼?
ਸਾਗ ਵੱਲ ਆ ਬਈ ਜੀ।
ਇਹ ਸਾਗ ਵੱਲ ਆ ਜੀ। ਤੇ ਇਹ ਤੁਸੀਂ ਕਦੋਂ ਕੁ ਦੇ ਬੀਜਦੇ ਆ?
ਐਤਕੀਂ ਪਹਿਲੇ ਸਾਲ ਬੀਜਿਆ ਮਾਮੇ ਕਹਿੰਦਾ ਇੱਕ ਤਿੰਨ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਤੇ ਮੈਂ ਅਕਸਰ ਤੁਹਾਡੇ ਨਾਲ ਵਾਅਦਾ ਕਰਦਾ ਹੁੰਦਾ ਵੀ ਜਿਹੜੀ ਵੀ ਸਮਾਜ ਦੇ ਵਿੱਚ ਹੈਰਾਨੀਜਨਕ ਚੀਜ਼ ਜਾਂ ਲੋਕਾਂ ਦੇ ਹਿੱਤ 'ਚ ਫਾਇਦੇ 'ਚ ਹੋਵੇ, ਮੇਰਾ ਫੋਕਸ ਬਾਹਲਾ ਉਹੀ ਹੁੰਦਾ ਹੈ ਕਿ ਜਿਹੜਾ ਪੇਂਡੂ ਖਿੱਤਾ ਹੁੰਦਾ ਹੈ ਜਾਂ ਦਿਹਾਤੀ ਚੀਜ਼ਾਂ ਹੁੰਦੀਆਂ ਨੇ। ਮੈਂ ਜਦੋਂ ਤੋਂ ਇਸ ਲਾਈਨ ਦੇ ਵਿੱਚ ਆਇਆ ਸੀ, ਇਹੀ ਵਾਅਦਾ ਕੀਤਾ ਸੀ ਵੀ ਭਰੋਸਾ ਆਪਣੇ ਆਪ ਤੂੰ ਮਨ ਤੇ ਲਿਆਂਦਾ ਸੀਗਾ ਵੀ ਤੂੰ ਇਸ ਚੀਜ਼ ਤੇ ਹੀ ਟਿਕੇ ਰਹਿਣਾ, ਭਾਵੇਂ ਕਿਸ ਤਰ੍ਹਾਂ ਦਾ ਮਾਹੌਲ ਮਰਜ਼ੀ ਹੋਵੇ। ਅੱਜ ਫੇਰ ਮੈਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਝਬੇਲ ਵਾਲੀ ਵਿਖੇ ਇੱਕ ਰਸਤੇ ਦੇ ਵਿੱਚੋਂ ਜਾ ਰਿਹਾ ਸੀ। ਕੀ ਦੇਖਿਆ ਕਿ ਇੱਕ ਪੂਰੇ ਹਫ਼ਤੇ ਤੋਂ ਮੇਰੇ ਮਨ ਦੇ ਵਿੱਚ ਇਹ ਟੈਨਸ਼ਨ ਸੀਗੀ, ਚਿੰਤਾ ਸੀ ਵੀ ਇਸ ਕਿਸਾਨ ਦੇ ਜਿਹੜੀ ਖੇਤ ਦੇ ਵਿੱਚ ਇੰਨੀ ਬੂਟੀ ਉੱਗ ਚੁੱਕੀ ਆ ਵੀ ਇਹ ਪੱਠੇ ਕਦੋਂ ਹੋਣ ਦੇਊਗੀ। ਪਰ ਜਦੋਂ ਇੱਕ ਹਫ਼ਤੇ ਦੇ ਵਿੱਚ ਵਿੱਚ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਹੱਥ ਲਾਇਆ, ਚਾਰਨਾ ਸ਼ੁਰੂ ਕੀਤਾ, ਜਿੱਥੇ ਕਿ ਇੱਕ ਹਰ ਜਗ੍ਹਾ ਤੇ ਦੁਕਾਨਦਾਰ ਜਾਂ ਕੋਈ ਡੀਲਰਾਂ ਵੱਲੋਂ ਨਕਲੀ ਬੀਜ ਵੇਚ ਕੇ ਜਿਹੜੇ ਆ, ਜਿਵੇਂ ਅੱਜ ਕੱਲ੍ਹ ਦੇ ਮੌਸਮੀ ਚਾਰਾ ਹੈ, ਮੱਕੀ, ਜਵਾਰ ਬੀਜ ਜਿਹੜੇ ਸੀ, ਉਹ ਅਜਿਹੇ ਬੀਜ ਵੇਚੇ ਆ, ਖਾਸ ਕਰਕੇ ਸਬ ਤਹਿਸੀਲ ਮੰਡੀ ਬਰੀਵਾਲਾ 'ਚ ਦੁਕਾਨਦਾਰਾਂ ਨੇ। ਤੇ ਉੱਥੋਂ ਲੈਣ ਦੇਣ ਨੂੰ ਕੀ ਮਿਲਿਆ ਕਿ ਉਹ ਇੱਕ ਇੱਕ ਥੋੜ੍ਹੇ ਥੋੜ੍ਹੇ ਸਮੇਂ ਦੇ ਵਿੱਚ ਹੀ ਛੋਟਾ ਛੋਟਾ ਕੱਦ ਲੈ ਕੇ ਤੇ ਉਹ ਕਿਸਾਨਾਂ ਨੂੰ ਜਿਹੜਾ ਸੀ ਉਹ ਇੰਨਾ ਘਾਟਾ ਪਿਆ ਵੀ ਜਿਹੜਾ 2-3 ਮਹੀਨੇ ਤੱਕ ਇਹ ਜਵਾਰ, ਮੱਕਾ ਵੀ ਚੱਲਣੇ ਸੀਗੇ, ਉਹ ਬਿਲਕੁਲ ਖਤਮ ਹੋ ਗਏ। ਤੇ ਇੱਕ ਨਵੀਂ ਚੀਜ਼ ਕੀ ਦੇਖੀ ਵੀ ਆਹ ਇੱਕ ਇਹਨਾਂ ਇਹ ਪਸ਼ੂਆਂ ਦੇ ਚਾਰੇ ਵਾਸਤੇ ਇਹ ਨਵੇਂ ਪੱਠਿਆਂ ਦੇ ਰੂਪ ਦੇ ਵਿੱਚ ਇੱਕ ਨਵਾਂ ਜੁਗਾੜ ਆਇਆ ਹੈ। ਤੇ ਇਹ ਵੀ ਦੱਸਿਆ ਜਾਂਦਾ ਹੈ ਵੀ ਇਹ ਸਾਗ ਆਦਿ ਮਨੁੱਖੀ ਵਿਅਕਤੀ ਜਿਹੜਾ ਉਹ ਵੀ ਇਹਨੂੰ ਖਾ ਸਕਦਾ, ਸਿਹਤ ਲਈ ਬਹੁਤ ਇੱਕ ਫਾਇਦੇਮੰਦ ਚੀਜ਼ ਆ। ਤੇ ਮੈਂ ਅੱਜ ਇਸੇ ਕਰਕੇ ਹੀ ਇਸ ਜਗ੍ਹਾ ਦੇ ਵਿੱਚ ਆਇਆ ਸੀ ਵੀ ਦੇਖੋ ਜੀ, ਜਿਹੜੀ ਮੱਕੀ ਆ, ਮੱਕੀ ਦਾ ਕੱਦ ਆ ਜਿਹੜਾ ਉਹ ਬਿਲਕੁਲ ਨਿੱਕਾ ਨਿੱਕਾ, ਕਿਉਂਕਿ ਜਿਹੜਾ ਬੀਜ ਆ ਇਹ ਨਕਲੀ ਬੀਜ ਜਿੰਨੇ ਵੇਚੇ ਆ, ਜਵਾਰ, ਮੱਕਾ ਜਿਹੜਾ ਮੈਂ ਅੱਗੇ ਦਿਖਾਇਆ ਹੈ, ਵੀ ਉਹ ਕਿਸਾਨਾਂ ਦੇ ਪਸ਼ੂਆਂ ਦੀ ਤੇ ਕਿਸਾਨਾਂ ਦੀ ਤਸੱਲੀ ਨਹੀਂ ਕਰ ਪਾਇਆ, ਜਿਸ ਕਰਕੇ ਇਹ ਆ ਜਿਹੜੇ ਪੱਠੇ ਦੇ ਰੂਪ ਦੇ ਵਿੱਚ ਇਹ ਬਾਕੀ ਸਾਰੀ ਗੱਲਬਾਤ ਇਹਨਾਂ ਨੂੰ ਪੁੱਛਦੇ ਆ। ਦੇਖੋ ਵੀ ਇਹਦੇ ਵਿੱਚ ਬੀਜੀ ਗਈ ਮੱਕੀ ਜਿਹੜੀ ਆ, ਨਾ ਉਹਨੇ ਕੱਦ ਕੀਤਾ, ਨਾ ਉਹਨੇ ਕੁਛ ਨਹੀਂ, ਉਹ ਕੰਮ ਨਹੀਂ ਦੇ ਪਾਈ। ਤੇ ਪਰ ਇਹ ਹੁਣ ਆਪਾਂ ਪੁੱਛਦੇ ਇਹਨਾਂ ਨੂੰ ਵੀ ਇਹ ਕਿੱਥੋਂ ਆਈ, ਇਹਨਾਂ ਨੇ ਕਿਵੇਂ ਲਿਆਂਦੀ, ਇਹਨਾਂ ਨੂੰ ਕਿਵੇਂ ਪਤਾ ਲੱਗਿਆ। ਇਹ ਸਾਰੀ ਜਾਣਕਾਰੀ ਉਹ ਕਿਸਾਨ ਜਿਹੜਾ ਉਹ ਪਸ਼ੂਆਂ ਵਾਸਤੇ ਚਾਰਾ ਕੱਟ ਰਿਹਾ। ਤੇ ਮੈਂ ਇਹ ਕਿਸਾਨ ਦੇ ਰਾਹੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਹੈ ਵੀ ਜਿਹੜੇ ਇਸ ਤਰ੍ਹਾਂ ਦੇ ਨਕਲੀ ਬੀਜ ਆ, ਇਹ ਵੋ, ਉਹਦੀ ਪੜਤਾਲ ਕੀਤੇ ਬਿਨਾਂ ਕਦੀ ਵਾਸਤੇ ਨਾ ਬੀਜੋ, ਕਿਉਂਕਿ ਬੇਜ਼ਬਾਨ ਪਸ਼ੂਆਂ ਦਾ ਜਿਹੜਾ ਚਾਰਾ ਹੈ ਉਹ ਪੂਰਾ ਨਹੀਂ ਉਤਰਦਾ ਸਮੇਂ ਦੇ ਮੁਤਾਬਕ। ਤੇ ਆਪਾਂ ਇਹਨਾਂ ਨੂੰ ਇਹ ਪੁੱਛਦੇ ਹਾਂ ਵੀ ਇਹ ਕਦੋਂ ਤੋਂ ਲੈ ਕੇ ਤੇ ਕਿਵੇਂ ਇਹਨਾਂ ਦੀ ਇਹ ਇੱਧਰਲੇ ਇਲਾਕੇ ਦੇ ਵਿੱਚ ਆ ਕਿਵੇਂ ਗਈ, ਵੀ ਇੱਕ ਬਹੁਤ ਵਧੀਆ ਯਾਨੀ ਕਿ ਪਸ਼ੂ ਇਹਨੂੰ ਚਰਦੇ ਵੀ ਆ ਜਾਂ ਖਾਂਦੇ ਵੀ ਆ। ਵੀਰੇ, 2 ਮਿੰਟ ਮੇਰੇ ਲਈ ਕੱਢੋ।
ਤੁਸੀਂ ਚਾਰਾ ਕੱਟ ਰਹੇ ਹੋ ਪਸ਼ੂਆਂ ਵਾਸਤੇ। ਹਾਂ, ਕੀ ਨਾਮ ਕੀ ਆ ਤੁਹਾਡਾ ਜੀ?
ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ ਜੀ, ਆਹ ਜਿਹੜਾ ਤੁਸੀਂ ਪਸ਼ੂਆਂ ਲਈ ਚਾਰਾ ਕੱਟਦੇ ਹੋ?
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਕੀ ਚੀਜ਼ ਆ ਜਿਹੜਾ ਮੱਕੇ ਦੇ ਵਿੱਚ ਆਪਾਂ ਚੀਜ਼?
ਸਾਗ ਵੱਲ ਆ ਬਾਈ ਜੀ।
ਇਹ ਸਾਗ ਵੱਲ ਆ ਜੀ?
ਹਾਂਜੀ।
ਤੇ ਇਹ ਤੁਸੀਂ ਕਦੋਂ ਕਦੇ ਬੀਜਦੇ ਹੋ?
ਐਤਕੀ ਪਹਿਲੇ ਸਾਲ ਬੀਜਿਆ, ਮਾਮੇ ਕਹਿੰਦਾ 3 ਸਾਲ ਹੋ ਗਏ ਬੀਜਦੇ ਨੂੰ।
ਅੱਛਾ, ਤੁਹਾਡਾ ਕੋਈ ਰਿਸ਼ਤੇਦਾਰ ਬੀਜਦਾ ਸੀ?
ਹਾਂਜੀ, ਹਾਂਜੀ, ਉਹਨੂੰ 3 ਸਾਲ ਹੋ ਗਏ ਮਾਮੇ।
ਉਹਨਾਂ ਨੂੰ 3 ਸਾਲ ਹੋ ਗਏ ਆ।
ਹਾਂਜੀ।
ਅੱਛਾ, ਫਿਰ ਇਹਦੇ ਆਮ ਜਿਹੜਾ ਮੱਕ ਜਵਾਰ ਆ, ਆਪਾਂ ਮਹਿੰਗੇ ਭਾਅ 'ਚ ਤੇ ਨਕਲੀ ਬੀਜ ਲਿਆ ਲਿਆ ਵਰਤਦੇ ਹਾਂ।
ਹਾਂਜੀ।
ਇਹਦੇ 'ਚ ਤੇ ਮੱਕ 'ਚ ਕੀ ਫਰਕ ਲੱਗਿਆ ਜੀ?
ਇਹਦਾ ਬਹੁਤ ਫਰਕ ਆ ਬਈ, ਆਹ ਪਹਿਲੀ ਵਾਰੀ ਬੀਜਿਆ, ਹੁਣ ਇੱਕ ਵਾਰੀ ਬੀਜ ਕੇ ਬੇਫਿਕਰ ਆ, ਨਾ ਕੋਈ ਕਰੰਟ ਦਾ ਫਿਕਰ ਆ।
ਕਿੰਨੇ ਚਿਰ ਵਾਸਤੇ ਇਹ ਜਿਹੜੇ ਮੁੜ ਮੁੜ ਕੇ ਮੋਨੀ, ਕਿੰਨੀ ਪੰਜਾਬੀ 'ਚ ਕਹਿੰਦੇ, ਫੋਟ ਦੇਣਗੇ ਜੀ?
ਆਹ ਸਾਰੀ ਗਰਮੀ ਫੋਟ ਦੇਣਗੇ, ਜਿੰਨਾ ਟਾਈਮ ਠੰਡ ਨਹੀਂ ਪੈਣ ਲੱਗਦੀ, ਓਨਾ ਟਾਈਮ ਸੁੱਕਦੀ ਨਹੀਂ ਇਹ।
ਅੱਛਾ, ਯਾਨੀ ਕਿ ਜਦੋਂ ਵੀ ਇਹਨੂੰ ਨਸ਼ਟ ਕੀਤਾ, ਠੰਡ ਨੇ ਕਰਨਾ ਹੈ।
11-12 ਫੁੱਟਾਂ ਵਧੀਆ ਦਿੰਦੀ ਹੈ।
ਅੱਛਾ, 11-12 ਫੁੱਟਾਂ।
ਹਾਂਜੀ।
ਭਲਾਂ ਦੀ ਤਿੰਨ ਤਿੰਨ ਵਾਰੀ ਦਿਹਾੜੀ ਦੀ ਵੀ ਕੱਟੀ ਜਾਵੇ, ਮੈਨੂੰ ਲੱਗਦਾ ਇਹ ਫੇਰ ਵੀ ਨਹੀਂ ਮੁੱਕਦੀ, ਕਿਉਂਕਿ ਮਗਰ ਹੀ ਫੁੱਟਦੀ ਆਉਂਦੀ ਹੈ।
ਮਗਰ ਹੀ ਫੁੱਟਦੀ ਆਉਂਦੀ ਹੈ ਜੀ। ਥੋੜ੍ਹਾ ਪਾਣੀ ਵੱਧ ਭਾਲਦੀ ਹੈ।
ਅੱਛਾ, ਪਾਣੀ ਚਲੋ ਝੋਨਿਆਂ 'ਚ ਵੀ ਤਾਂ ਕਿਸਾਨ ਲਾਉਂਦਾ ਹੀ ਆ।
ਸੈੱਲ ਜ਼ਿਆਦਾ ਭਾਲਦਾ ਵਾ ਨਾ।
ਅੱਛਾ।
ਹਾਂਜੀ।
ਅੱਛਾ, ਇਹਦਾ ਨਾਂ ਫੇਰ ਦੱਸ ਦਈਏ ਆਪਾਂ ਵੀ ਕੀ ਆ ਇਹਦਾ?
ਇਹ ਸਾਗ ਵੱਲ ਵਾ ਜੀ।
ਸਾਗ ਵੱਲ ਆ ਜੀ। ਅੱਛਾ, ਫਿਰ ਇਹਦਾ ਬੀਜ ਲਿਆ।
ਸਾਗ ਵੀ ਬਣਦਾ ਬਈ।
ਸਾਗ, ਅੱਛਾ, ਇਹ ਸਾਗ ਦੇ ਵਿੱਚ ਵੀ ਵਰਤੀ ਜਾ ਸਕਦੀ ਹੈ।
ਬਣਦਾ ਇਹਦਾ ਜੀ।
ਪੌਸ਼ਟਿਕ ਆ, ਪੂਰੀ ਤਰ੍ਹਾਂ ਤੰਦਰੁਸਤ ਸਿਹਤ ਰੱਖਣ ਵਾਸਤੇ ਸਾਗ ਵੀ ਬਣਾ।
ਪਸ਼ੂ ਦੁੱਧ ਵੀ ਜ਼ਿਆਦਾ ਦਿੰਦੇ।
ਅੱਛਾ, ਦੁੱਧ ਤਾਂ ਮੈਨੂੰ ਲੱਗਦਾ ਹੈ ਵੀ ਤੋੜਿਆਂ ਤੋਂ, ਵੱਢਿਆਂ ਤੋਂ ਮੈਨੂੰ ਲੱਗਦਾ ਹੈ ਵੀ ਦੁੱਧ ਚਿੱਟੇ ਚਿੱਟੇ ਕੋਈ ਤਰਲ
ਦੁੱਧ ਹੀ ਨਿਕਲਦਾ ਹੈ। ਤੋੜਦੇ ਆਪਾਂ ਵਿੱਚ ਦੁੱਧ ਹੀ ਨਿਕਲਦਾ ਇਹਦੇ।
ਹਾਂ, ਵੈਰੀ ਗੁੱਡ। ਅੱਛਾ, ਫਿਰ ਇਹਨੂੰ ਬਿਮਾਰੀ ਬਮੂਰੀ ਜ਼ਿਆਦਾ ਪੈਂਦੀ ਕਿ ਘੱਟ ਪੈਂਦੀ, ਕੀਟਨਾਸ਼ਕ ਦਵਾ?
ਕੋਈ ਸਪਰੇਅ ਨਹੀਂ ਕਰੀ ਜਾਉ ਬੀਜੇ।
ਅੱਛਾ, ਇਹ ਫਿਰ ਉਧਰੋਂ ਵੀ ਰਹਿਤ ਆ ਜੀ ਇਹ।
ਹਾਂਜੀ।
ਜਿਵੇਂ ਕਹਿ ਲਈਏ ਆਪਾਂ ਵੀ।
ਨਾਰਾ ਪਾਣੀ ਦੀ ਮਾਰ ਚ ਆਉਂਦੇ, ਜਿੰਨਾ ਮਰਜ਼ੀ ਪਾਣੀ ਲਾਈਏ, ਸੁੱਕਦੇ ਨਹੀਂ ਪੱਠੇ।
ਜ਼ਿਆਦਾ ਹੁੰਦੇ ਆ।
ਹਾਂਜੀ।
ਅੱਛਾ, ਆਹ ਤਾਂ ਬਹੁਤ ਵਧੀਆ ਚੀਜ਼ ਤੁਸੀਂ ਦੱਸੀ। ਤੇ ਇਹਦਾ ਬੀਜ ਹੁੰਦਾ ਹੈ ਕਿ ਕਿਵੇਂ ਬੀਜਣੀ ਪੈਂਦੀ? ਜੇ ਹੋਰ ਕਿਸਾਨ ਸੰਪਰਕ ਬਣਾਉਣ ਤਾਂ ਇਹਦਾ ਕੀ ਕੀਤਾ
ਬੀਜ ਹੁੰਦਾ, ਮੂੰਗੀ ਦੀ ਤਰ੍ਹਾਂ ਹੁੰਦਾ, ਮੋਟਾ ਮੋਟਾ ਬੀਜ।
ਅੱਛਾ, ਯਾਨੀ ਕਿ ਦਾਣੇਦਾਰ ਬੀਜ ਆਏ।
ਦਾਣੇਦਾਰ ਬੀਜ ਆ ਜੀ।
ਦਾਣੇਦਾਰ ਬੀਜ ਲਿਆ ਕੇ।
ਦਾ 2-2.5 ਕਿਲੋ ਬੀਜ ਪੈਂਦਾ ਜੀ।
ਸਿਰਫ 2-2.5 ਕਿਲੋ ਇੱਕ ਕਨਾਲ 'ਚ। ਠੀਕ ਆ।
350, 300 ਰੁਪਏ ਕਿਲੋ ਬੀਜ ਇਹਦਾ ਜੀ।
ਅੱਛਾ, ਤੇ ਦੂਸਰੇ ਪਾਸੇ ਜਿਵੇਂ ਮੈਂ ਅੱਗੇ ਜ਼ਿਕਰ ਕੀਤਾ ਵੀ ਆਪਾਂ ਬਾਜ਼ਾਰ 'ਚ ਜਾਂਦੇ ਆ, ਦੁਕਾਨਦਾਰ ਨੂੰ ਅਸਲੀ ਬੀਜ ਦੇ ਪੈਸੇ ਦੇਣੇ, ਬੀਜ ਨਕਲੀ ਆਈ ਜਾਂਦਾ। ਇਹਦੇ ਵਿੱਚ ਜਿਹੜੀ ਮੱਕੀ ਆ, ਉਹ ਤਾਂ ਨਕਲੀ ਬੀਜ ਨਿਕਲ ਗਿਆ, ਉਹਨੇ ਕੱਦ ਨਹੀਂ ਕੀਤਾ ਹੈਗਾ। ਤੇ ਜਿਹੜੀ ਇਹ ਆ, ਜੇਕਰ ਇਹ ਨਾ ਬੀਜੀ ਹੁੰਦੀ, ਤੇ ਮੈਂ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਕਿਸਾਨ ਨੇ ਵਾਲਣਾ ਬੀਜੀ ਹੁੰਦੀ ਤੇ ਮੱਕੀ ਨੇ ਤਾਂ ਫਿਰ ਰੰਗ ਲਾਤੇ ਸੀ ਨਾ, ਕਿਉਂਕਿ ਦੁਕਾਨਦਾਰ ਦੀ ਜਿਹੜਾ ਲਾਲਚ ਪੂਰਾ ਕਰ ਗਈ, ਪਰ ਕਿਸਾਨ ਤੇ ਬੇਜ਼ਬਾਨ ਪਸ਼ੂਆਂ ਦਾ ਤਾਂ ਫਿਰ ਪੂਰਾ ਨਹੀਂ ਨਾ ਉਤਰਿਆ ਜਾਣਾ ਸੀ। ਇਸ ਕਰਕੇ ਮੈਂ ਇਹੀ ਚਾਹੁੰਦਾ ਵੀ ਜਾਂਦੇ ਜਾਂਦੇ ਇੱਕ ਇਹਨਾਂ ਤੋਂ ਇੱਕ ਸੁਝਾਅ ਹੈ ਕਿਸਾਨਾਂ ਵਾਸਤੇ, ਕੀ ਸੁਝਾਅ ਦੇਣਾ ਚਾਹੁੰਦੇ ਹੋ ਜੀ?
ਆਪਾਂ ਤਾਂ ਇਹ ਆਹਨੇ ਹਰ ਕਿਸਾਨ ਨੂੰ ਆਹ ਪੱਠੇ ਬੀਜਣੇ ਚਾਹੀਦੇ ਵਧੀਆ ਜੀ। ਇੱਕ ਵਾਰੀ ਬੀਜ ਕੇ ਬੇਫਿਕਰ ਆ ਸਾਰੀ ਗੱਲ, ਨਾ ਕੋਈ ਮੀਂਹ ਦਾ ਫਿਕਰ ਆ, ਦੂਹਰੀ ਵਾਰ ਬੀਜਣੇ ਪੈਣਗੇ, ਕਰੰਟ ਹੋਣਗੇ ਜੀ।
ਤੇ ਤੁਸੀਂ ਕੋਈ ਜਿਵੇਂ ਪਸ਼ੂਆਂ ਦਾ ਅਚਾਰ ਚੂਰ ਪਾਉਂਦੇ, ਮੱਕਾ ਕੁਤਰ ਕੇ ਸੁੱਟਦੇ ਆ, ਉਹ ਵੀ ਵਰਤੋਂ ਚ ਲਿਆਉਣੇ ਹੋ ਕਿ ਨਹੀਂ ਲਿਆਉਂਦੇ ਅੱਜ?
ਨਹੀਂ, ਆਪਾਂ ਨਹੀਂ ਕਦੇ ਮੱਕੀ ਬੀਜੀ।
ਕਿਉਂਕਿ ਉਹ ਅਸੀਂ ਵੀ ਇਹੀ ਸੁਣਿਆ ਮੀਡੀਆ ਕਰਮੀਆਂ ਨੇ ਵੀ ਜਦੋਂ ਉਹ ਅਚਾਰ ਪਾਉਂਦੇ ਆ, ਉਹਦੇ ਵਿੱਚ ਪੂਰਾ ਸਮਾਨ ਨਹੀਂ ਪੈਂਦਾ, ਇਸ ਕਰਕੇ ਉਹ ਮੁਸ਼ਕ ਜਾਂਦਾ। ਪਸ਼ੂ ਜਿਹੜੇ ਆ, ਬੇਜ਼ਬਾਨ ਆ, ਪਸ਼ੂਆਂ ਨੂੰ ਖਾਣਾ ਪੈਂਦਾ, ਪਰ ਉਹ ਜਿਹੜਾ ਉੱਥੋਂ ਪੈਦਾ ਹੋਇਆ ਦੁੱਧ ਆਦਿ ਆ, ਉਹ ਸਿਹਤ ਲਈ ਵੀ ਹਾਨੀਕਾਰਕ ਆ।
ਹਾਂਜੀ, ਹਾਂਜੀ।
ਇਸ ਕਰਕੇ ਤੁਸੀਂ ਇਹ ਹਰੇ ਚਾਰੇ ਵੱਲ ਹੀ ਜ਼ਿਆਦਾ ਜ਼ੋਰ ਦੇਣ ਦੀ ਅਪੀਲ ਕਰਦੇ ਕਿਸਾਨ ਵੀਰਾਂ ਨੂੰ, ਠੀਕ ਆ ਨਾ ਜੀ?
ਵਧੀਆ, ਇੱਕ ਵਾਰੀ ਬੀਜ ਕੇ ਹੁਣ ਬੇਫਿਕਰੇ ਆ ਜੀ।
ਬੇਫਿਕਰੇ।
ਸਾਰੀ ਗਰਮੀ ਕੋਈ ਬੀਜਣ ਦੀ ਲੋੜ ਨਹੀਂ ਪੱਠੇ।
ਹਾਂ, ਤੇ ਇਹ ਮੈਂ ਇਹ ਵੀ ਪਿਆਰੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਵੀ ਗੱਲ ਨੂੰ ਧਿਆਨ ਨਾਲ ਸੁਣ ਕੇ, ਤੇ ਅੱਜ ਸਾਗ ਮੈਂ ਵੀ ਇਹਦਾ ਬਣਾਊਂਗਾ। ਮੈਨੂੰ ਲੱਗਦਾ ਜਦੋਂ ਸਾਗ ਬਣਿਆ ਨਾ, ਹੋ ਸਕਦਾ ਜੇ ਘਰਦਿਆਂ ਨੇ ਇਜਾਜ਼ਤ ਦੇ ਦਿੱਤੀ ਤਾਂ ਫਿਰ ਮੈਂ ਸਾਗ ਬਣੇ ਦੀ ਵੀ ਤੁਹਾਨੂੰ ਵੀਡੀਓ ਦਿਖਾਊਂਗਾ ਵੀ ਕਿੰਨਾ ਕੁ ਟੇਸਟ ਤੇ ਖਾਣ 'ਚ ਸਵਾਦ ਬਣਦਾ। ਵੀਰੇ, ਸਮਾਂ ਦੇਣ ਲਈ ਤੇਰਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਇਹ ਤੁਹਾਡਾ, ਹਾਂਜੀ, ਇਹ ਤੁਹਾਡਾ ਦਿੱਤਾ ਜਿਹੜਾ ਸਮਾਂ ਹੈ, ਪਤਾ ਨਹੀਂ ਕਿੰਨੇ ਕਿਸਾਨਾਂ ਨੂੰ ਦੁਕਾਨਾਂ ਤੋਂ ਨਕਲੀ ਬੀਜ ਦੀ ਲੁੱਟ ਤੋਂ ਬਚਾ ਕੇ ਤੇ ਬੇਜ਼ਬਾਨ ਪਸ਼ੂਆਂ ਲਈ ਇਹ ਜਿਹੜਾ ਉਤਪਾਦਕ ਦੁੱਧ ਲਈ ਸਭ ਚਾਰਾ ਉਹ ਪੈਦਾ ਕਰਨ ਦੀ ਕੋਸ਼ਿਸ਼ ਕਰਨਗੇ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।